ਸਾਹਮਣੇ ਭਾਂਡਿਆਂ ਨਾਲ ਬਹਿਸੇ। ਫਿਰ ਸਾਡਾ ਮੁੰਡਾ ਵੀ ਇੱਥੇ ਖੜਾ ਸੀ, ਉਹਨਾਂ ਬਹਿਸਣ ਲੱਗ ਪਏ। ਜਦੋਂ ਮੈਂ ਦੇਖਿਆ ਕਿ ਲੜਾਈ ਹੋਣ ਦੀ ਹੈ, ਗਰਮੀ ਆਏ, ਪੇ ਪੁੱਤ ਆ ਗਏ, ਨਾਲ ਦੋ ਮੁੰਡੇ ਲੈ ਕੇ ਆਏ ਅੰਦਰੋਂ ਤੇ ਹੁਣ ਆਪਾਂ ਇਕੱਲੇ ਨੂੰ ਫੜ ਲਈਏ। ਮੈਂ ਉੱਠ ਕੇ ਫਟਾਫਟ ਗਿਆ, ਜਾ ਕੇ ਮੈਂ ਛੁਡਾਉਣ ਦੀ ਉਹਦੇ ਪਾਪੇ ਨੂੰ ਹੱਥ ਜੋੜੇ, ਉਹਨੇ ਮੈਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਮੈਂ ਲੰਮਾ ਪੈ ਗਿਆ, ਮਤਲਬ ਮੈਨੂੰ ਛੱਡ ਦਿੱਤਾ। ਮੇਰੇ ਸੱਟ ਨਹੀਂ ਲੱਗੀ, ਲੱਗੀ ਹੈ ਤਾਂ ਮਾੜੀ ਜਿਹੀ, ਮੈਨੂੰ ਨਹੀਂ ਪਤਾ ਕੀ ਹੋਇਆ ਹੋਊਗਾ। ਇਸ ਕਰਕੇ ਇਹ ਪੇਸ਼ੇਵਰ ਲੜਾਕੇ ਆ। ਇਹਨਾਂ ਨੇ ਆਪਣੇ ਗੁਆਂਢੀਆਂ ਨਾਲ ਚਾਂਦ ਨਾਲ ਲੜੇ ਸੀਗੇ, ਇਹਦੀ ਉਂਗਲੀ ਤੋੜੀ ਸੀਗੀ। ਇਹ 2-3 ਦਿਨ ਫਿਰ ਘੁੰਮਦਾ ਰਿਹਾ ਪੁਲਿਸ ਦੇ ਵਿੱਚ ਇਦਾਂ। ਉਹ ਤੋਂ ਬਾਅਦ ਕੋਰਟ 'ਚ ਚੱਲਿਆ ਮਾਮਲਾ, ਕੋਰਟ ਨੇ ਇਹਨੂੰ 1 ਮਹੀਨਾ ਸਜ਼ਾ ਦਿੱਤੀ, ਆ ਜਾ ਵੀ, ਆ ਜਾ ਵੀ, ਤਰੀਕ ਪਾਉਣ ਦੇ ਅੰਦਰ ਨਹੀਂ ਸੀਖਾਂ 'ਚ ਰੱਖਿਆ ਅੰਦਰ। ਉਹ ਤਾਂ ਮੇਰੇ ਕੋਲ ਕਾਗਜ਼ੀ ਸਬੂਤ ਆ।
ਸਾਡੇ ਨਾਲ ਦੇ ਗੁਆਂਢੀ ਸੰਜੀਵ ਸਿਲਕ ਸਟੋਰ ਵਾਲੇ ਪੂਰਨ ਗੁਲਾਟੀ, ਉਹਦਾ ਮੁੰਡਾ ਹੈਗਾ ਜੋਨੀ ਗੁਲਾਟੀ, ਤੇ ਉਹਨਾਂ ਦਾ ਇੱਕ ਬਾਹਰਲਾ ਵਰਕਰ ਜਿਹੜਾ ਵਾਜਾ ਮਾਰਦਾ, ਉਹਨੂੰ ਗਿੰਨੀ ਗਾਂਧੀ ਕਹਿੰਦੇ ਆ। ਉਹ ਤਿੰਨਾਂ ਨੇ ਹਮਲਾ ਕਰਤਾ ਮੇਰੇ ਤਾਂ ਮੇਰੇ ਡੈਡੀ ਤੇ, ਜਿਹਦੇ ਵਿੱਚ ਮੈਨੂੰ ਸੱਟ ਲੱਗ ਗਈ ਕਾਫੀ।
ਕਾਰਨ ਕੀ ਸੀ ਭਾਈ ਲੜਾਈ ਦਾ?
ਕਾਰਨ ਬਸ ਬਹਿਸ ਕਿਸੇ ਨਾਲ ਹੋਈ, ਐਵੇਂ ਸਾਡੇ ਨਾਲ ਲੜ ਪਏ ਆ। ਅੱਗੇ ਵੀ ਸਾਡੇ ਤੋਂ ਸ਼ੁਰੂ ਤੋਂ ਜੈਲਸੀ ਖਾਂਦੇ ਜੀ ਬਹੁਤ ਜ਼ਿਆਦਾ।
ਨਹੀਂ, ਕੁਛ ਨਹੀਂ ਭਾਜੀ, ਸਾਡੀ ਮੁੰਡੇ ਦੇ ਨਾਲ ਬਾਅਦ ਦੇ ਨਾਲ ਉਹਨਾਂ ਥੋੜ੍ਹੀ ਜਿਹੀ ਬਹਿਸ ਹੋਈ ਆ। ਅਸੀਂ ਸਾਨੂੰ ਕਸਟਮਰਸ ਰਸ਼ ਸੀਗਾ, ਅਸੀਂ ਉੱਠ ਕੇ ਉਲਟਾ ਬਾਹਰ ਗਏ ਇੱਕ ਦੂਜੇ ਨੂੰ ਸਮਝਾਉਣ ਲਈ, ਤੇ ਬਸ ਅਸੀਂ ਉਹ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੋਂ ਕੋਈ ਤੁਸੀਂ ਬਹਿਸ ਤਾਂ ਮੁੱਦੇ, ਜੋ ਗੱਲ ਹੈਗੀ ਸ਼ਾਮ ਨੂੰ ਬਹਿ ਕੇ ਕਰ ਲਾਂਗੇ। ਉਹ ਇੰਨੇ ਚੋਂ ਭਾਜੀ ਉਹ ਆਪਣਾ ਗਾਲਾਂ ਕੱਢਣ ਲੱਗ ਪਏ ਰਕੇਸ਼ ਪੰਗਾ, ਰਿੰਕੂ, ਤੇ ਇਹਨਾਂ ਨੂੰ ਉਹਦੇ ਫਾਦਰ ਵੀ ਆ ਗਏ ਵਿੱਚ ਕਿ ਮੈਨੂੰ ਕਹਿੰਦੇ ਤੂੰ ਚੱਲ ਅੰਦਰ, ਆਪਾਂ ਕੋਈ ਗੱਲ ਨਹੀਂ ਬਾਅਦ 'ਚ ਕਰ ਲਾਂਗੇ ਗੱਲਬਾਤ। ਤੇ ਇੰਨੇ ਦੇ ਵਿੱਚ ਉਹਨਾਂ ਨੂੰ ਦੋ ਤਿੰਨ ਜਣਿਆਂ ਨੇ ਮੈਨੂੰ ਅੰਦਰ ਕੀਤਾ ਤੇ ਦੋ ਤਿੰਨ ਜਣਿਆਂ ਨੇ ਉਹਨੂੰ ਕਿ ਪਿੱਛੇ ਉੱਧਰ ਖਿੱਚਿਆ ਤੇ ਬਸ ਕੋਈ ਸਾਡੀ ਆਪਸ
ਕੀ ਨਾਮ ਆ ਤੁਹਾਡਾ?
ਭਾਜੀ, ਮੇਰਾ ਨਾਮ ਰਕੇਸ਼ ਵਾਂਗਾ, son of ਸ਼੍ਰੀ ਮੇਘਰਾਜ ਵਾਂਗਾ।
ਕਿੱਥੇ ਦੇ ਰਹਿਣ ਵਾਲੇ ਆ? ਕਿੱਥੇ ਦੇ ਰਹਿਣ ਵਾਲੇ ਜੀ?
ਮੈਂ ਹਰਗੋਬਿੰਦ ਨਗਰ ਦਾ ਜੀ।
ਕੀ ਮਾਮਲਾ ਕੀ ਤੁਹਾਡੀ ਬਾਂਹ ਸੱਟ ਲੱਗੀ, ਸਿਵਲ ਆਏ ਅੱਜ?
ਸਾਡੇ ਨਾਲ ਦੇ ਗੁਆਂਢੀ ਸੰਜੀਵ ਸਿਲਕ ਸਟੋਰ ਵਾਲੇ ਪੂਰਨ ਗੁਲਾਟੀ, ਉਹਦਾ ਮੁੰਡਾ ਹੈਗਾ ਜੋਨੀ ਗੁਲਾਟੀ, ਤੇ ਉਹਨਾਂ ਦਾ ਇੱਕ ਬਾਹਰਲਾ ਵਰਕਰ ਜਿਹੜਾ ਵਾਜਾ ਮਾਰਦਾ, ਉਹਨੂੰ ਗਿੰਨੀ ਗਾਂਧੀ ਕਹਿੰਦੇ ਆ। ਉਹ ਤਿੰਨਾਂ ਨੇ ਹਮਲਾ ਕਰਤਾ ਮੇਰੇ ਤਾਂ ਮੇਰੇ ਡੈਡੀ ਤੇ, ਜਿਹਦੇ ਵਿੱਚ ਮੈਨੂੰ ਸੱਟ ਲੱਗ ਗਈ ਕਾਫੀ।
ਕਾਰਨ ਕੀ ਸੀ ਭਾਈ ਲੜਾਈ ਦਾ?
ਕਾਰਨ ਬਸ ਬਹਿਸ ਕਿਸੇ ਨਾਲ ਹੋਈ, ਐਵੇਂ ਸਾਡੇ ਨਾਲ ਲੜ ਪਏ ਆ। ਅੱਗੇ ਵੀ ਸਾਡੇ ਤੋਂ ਸ਼ੁਰੂ ਤੋਂ ਜੈਲਸੀ ਖਾਂਦੇ ਜੀ ਬਹੁਤ ਜ਼ਿਆਦਾ ਜੀ। ਹਾਂ।
ਕਾਹਦੀ ਦੁਕਾਨ ਕਾਹਦੀ ਉਹਨਾਂ ਦੀ?
ਉਹਨਾਂ ਦੀ ਵੀ ਕੱਪੜੇ ਦੀ, ਮੇਰੀ ਵੀ ਕੱਪੜੇ ਦੀ ਹੈ ਜੀ।
ਕਿਹੜੇ ਜਗ੍ਹਾ ਬਾਜ਼ਾਰ ਕਿਹੜੇ 'ਚ?
ਮੰਡੀ ਰੋਡ ਕਹਿੰਦੇ ਜੀ ਉਹਨੂੰ, ਬਰਤਨ ਵਾਲਾ ਬਾਜ਼ਾਰ, ਮੰਡੀ ਰੋਡ।
ਇਹ ਕੋਈ ਪਹਿਲਾਂ ਵੀ ਰੰਜਿਸ਼ ਸੀ ਜਾਂ ਕਿੱਦਾਂ?
ਰੰਜਿਸ਼ ਤਾਂ ਕੋਈ ਨਹੀਂ, ਇਹੀ ਕਾਰੋਬਾਰ ਦੇ ਕਾਰਨ ਰੰਜਿਸ਼ ਤਾਂ ਚੱਲਦੀ ਆ ਆਪਸ 'ਚ ਹੀ ਗਾਹਕਾਂ ਕਰਕੇ। ਇਹ ਸਾਡੇ ਨਾਲ ਸ਼ੁਰੂ ਤੋਂ ਵੈਰ ਖਾਂਦੇ ਜੀ। ਆਹ।
ਕੀ ਮਾਰਿਆ ਕੀ ਤੁਹਾਡੀ ਬਾਂਹ ਤੇ ਉਹਨਾਂ ਨੇ?
ਮਾਰਿਆ ਨਹੀਂ, ਧੱਕਾ ਮਾਰਿਆ ਜੀ।
ਅੱਛਾ ਜੀ।
ਧੱਕਾ ਮਾਰ ਕੇ ਮੈਂ ਥੱਲੇ ਸਿੱਟ ਦਿੱਤਾ ਜੀ।
ਇਕੱਲਿਆਂ ਨਾਲ ਲੜਾਈ ਹੋਈ ਤੁਹਾਡੇ ਨਾਲ?
ਨਹੀਂ, ਹੁਣ ਤਿੰਨ ਬੰਦਿਆਂ ਨੇ ਮੈਨੂੰ ਇਕੱਲੇ ਨੂੰ ਫੜ ਲਿਆ, ਪੂਰਨ ਗੁਲਾਟੀ, ਜੋਨੀ ਗੁਲਾਟੀ ਤੇ ਗਿੰਨੀ, ਉਹਨਾਂ ਦੇ ਮੁੰਡੇ ਨੇ। ਗਿੰਨੀ ਨੇ ਮੈਨੂੰ ਪਿੱਛੋਂ ਫੜਿਆ, ਮੇਰੇ ਕੈਮਰੇ 'ਚ ਵੀ ਆਇਆ ਹੋਊਗਾ ਸ਼ਾਇਦ।
ਇਹ ਦੁਕਾਨ ਦੇ ਅੰਦਰ ਹੋਈ ਹੈ ਜੀ?
ਦੁਕਾਨ ਦੇ ਬਾਹਰ ਰੋਡ ਦੇ ਉੱਪਰ ਹੋਈ ਹੈ ਜੀ।
ਕਦੋਂ ਦੀ ਗੱਲ ਹੈ ਇਹ?
ਇਹ ਹੁਣੀ ਜੀ ਅੱਧਾ ਘੰਟਾ ਪਹਿਲਾਂ।
ਯਾਨੀ ਗਾਹਕਾਂ ਨੂੰ ਲੈ ਕੇ ਹੋਇਆ ਇਹ ਮਸਲਾ ਕੋਈ?
ਉਹਨਾਂ ਦੀ ਕੋਈ ਸਾਹਮਣੇ ਮਨੂ ਭਾਂਡੇ ਵਾਲੇ ਨਾਲ ਗੱਲ ਹੋਈ ਉਹਦੀ ਕੋਈ ਮੁੰਡੇ ਦੀ, ਉਹਨਾਂ ਨਾਲ ਅਸੀਂ ਉਹਨੂੰ ਕਿਹਾ, ਉਹ ਵਿੱਚ ਆ ਕੇ ਮੇਰੇ ਨਾਲ ਲੜਨ ਲੱਗ ਪਿਆ।
ਕੋਈ ਕੁਛ ਕੋਈ ਕਹਿੰਦੇ ਸ਼ਿਕਾਇਤ ਕੀਤੀ ਤੁਸੀਂ ਮੌਕੇ ਤੇ ਉੱਥੇ?
ਮੈਂ ਥਾਣੇ ਗਿਆ ਸੀਗਾ ਜੀ, ਥਾਣੇ ਐਸਐਸ ਸਾਹਿਬ ਨੂੰ ਮਿਲੇ, ਕਹਿੰਦੇ ਤੁਸੀਂ ਉੱਥੇ ਐਮਆਰਆਈ ਕਟਾਓ ਪਹਿਲਾਂ, ਫਿਰ ਅਸੀਂ ਤੁਹਾਡੀ ਰਿਪੋਰਟ ਦਰਜ ਕਰ ਲੈਂਦੇ ਹਾਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਮੰਗ ਕਿ ਮੇਰੇ ਨਾਲ ਜਿਹੜਾ ਧੱਕਾ ਹੋਇਆ ਵਾ ਉਹਦੇ ਵਾਸਤੇ ਸਹੀ ਕੀਤਾ। ਮੈਨੂੰ ਪ੍ਰਸ਼ਾਸਨ 'ਤੇ ਪੂਰਾ ਯਕੀਨ ਆ, ਉਹ ਮੇਰੇ ਨਾਲ ਮੇਰਾ ਸਹੀ ਸਾਥ ਦੇਊ।
ਸੱਟ ਲੱਗੀ ਕਿੱਥੇ ਕਿੱਥੇ ਭਾਜੀ ਤੁਹਾਡੇ?
ਮੇਰੇ ਲਿਪਸ 'ਤੇ ਵੀ ਲੱਗੀ ਹੈ ਜੀ, ਬਲੱਡ ਆ ਰਿਹਾ। ਮੇਰੀ ਬਾਂਹ 'ਤੇ ਮੈਨੂੰ ਨਹੀਂ ਪਤਾ ਜੀ ਕੀ ਹੋਇਆ, ਬਾਂਹ 'ਤੇ ਹੱਡੀ ਟੁੱਟ ਗਈ ਹੈ ਕੀ ਹੋਇਆ ਮੈਨੂੰ ਨਹੀਂ ਪਤਾ ਜੀ। ਮੇਰੀ ਬਾਂਹ ਉੱਠ ਨਹੀਂ ਹੋ ਰਹੀ।
ਕਿਸੇ ਹਥਿਆਰ ਨਾਲ ਮਾਰਿਆ ਜਾਂ ਕਿੱਦਾਂ?
ਨਹੀਂ, ਹਥਿਆਰ ਨਹੀਂ ਕੋਈ ਮਾਰਿਆ ਜੀ, ਹਥਿਆਰ ਨਹੀਂ ਕੋਈ ਮਾਰਿਆ।
ਉੱਦਾਂ ਹੀ ਧੱਕਾ ਮਾਰਿਆ ਤੁਹਾਨੂੰ?
ਹਾਂ ਜੀ, ਧੱਕਾ ਮਾਰਿਆ ਜੀ ਉਹਨਾਂ ਨੇ, ਫੜਿਆ ਮੈਨੂੰ ਪਿੱਛੋਂ ਗਰਦਨ ਤੋਂ ਫੜ ਲਿਆ, ਗਿੰਨੀ ਨੇ ਫੜਿਆ ਤੇ ਜੋਨੀ ਨੇ ਫੜਿਆ।
ਨਾਮ ਅੰਕਲ ਜੀ ਤੁਹਾਡਾ?
ਮੇਰਾ ਨਾਮ ਮੇਘਰਾਜ ਬਾਂਗਾ।
ਹਾਂਜੀ।
ਬਾਂਗਾ ਕਲਾਥ ਸਟੋਰ ਦਾ ਮੈਂ ਮਾਲਕ ਹਾਂ। ਔਰ ਇਹਨਾਂ ਬੰਦਿਆਂ ਨੇ ਆ ਕੇ ਅੱਜ ਲੜਾਈ ਕੀਤੀ ਆ, ਉਹਦਾ ਜੇ ਕਾਰਨ ਦੱਸਾਂ ਕਿ ਨਾ ਦੱਸਾਂ?
ਦੱਸੋ ਜੀ, ਕਾਰਨ ਦੱਸੋ ਜੀ।
ਹਾਂ, ਕਾਰਨ ਇਹਨਾਂ ਦੇ ਨੌਕਰ ਜਿਹੜਾ ਲੱਗਾ ਆ, ਉਹ ਸਾਡੇ ਮੂਹਰੇ ਬਾਜਾਂ ਮਾਰਦਾ ਸੀਗਾ।
ਹੂੰ
ਮੈਂ ਉਹਨੂੰ ਪਿਛਲੇ ਹਫ਼ਤੇ ਸਮਝਾਇਆ, ਮੈਂ ਕਿਹਾ ਤੂੰ ਮੇਰਾ ਭਤੀਜਾ ਪੁੱਤ, ਆਪਣੇ ਮੂਹਰੇ ਬਾਜਾਂ ਮਾਰਿਆ ਕਰ।
ਹੂੰ ਸਹੀ।
ਅੱਛਾ, ਗੱਲ ਖਤਮ, ਉਹ ਮੰਨ ਗਿਆ। ਅੱਜ ਉਸ ਮੁੰਡੇ ਨੇ ਸਾਡੇ ਮੂਹਰੇ ਬਾਜ ਮਾਰੀ, ਉਹ ਸਾਡੇ ਮੁੰਡੇ ਨੂੰ ਸਮਝਾਇਆ ਵੀ ਤੂੰ ਇਹ ਨਾ ਕੰਮ ਕਰੀਂ। ਅੱਛਾ, ਉਸ ਤੋਂ ਬਾਅਦ ਇਹ ਬਹਿਸਾਂ ਲੱਗ ਪਏ ਉਹਨਾਂ ਨਾਲ, ਸਾਹਮਣੇ ਭਾਂਡਿਆਂ ਨਾਲ ਬਹਿਸੇ।
ਹੂੰ ਹੂੰ
ਫਿਰ ਸਾਡਾ ਮੁੰਡਾ ਵੀ ਇੱਥੇ ਖੜ੍ਹਾ ਸੀ, ਉਹਨਾਂ ਬਹਿਸਾਂ ਲੱਗ ਪਏ। ਜਦੋਂ ਮੈਂ ਦੇਖਿਆ ਕਿ ਲੜਾਈ ਹੋਣ ਦੀ ਹੈ, ਗਰਮੀ ਆਏ ਪੇ ਪੁੱਤ ਆ ਗਏ, ਨਾਲ ਦੋ ਮੁੰਡੇ ਲੈ ਕੇ ਆਏ ਅੰਦਰੋਂ, ਵੀ ਹੁਣ ਆਪਾਂ ਇਕੱਲੇ ਨੂੰ ਫੜ ਲਈਏ।
ਹੂੰ
ਮੈਂ ਉੱਠ ਕੇ ਫਟਾਫਟ ਗਿਆ, ਜਾ ਕੇ ਮੈਂ ਛੁਡਾਉਣ ਦੀ ਉਹਦੇ ਪਾਪੇ ਨੂੰ ਹੱਥ ਜੋੜੇ, ਉਹਨੇ ਮੈਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਮੈਂ ਲੰਮਾ ਪੈ ਗਿਆ, ਮਤਲਬ ਮੈਨੂੰ ਛੱਡ ਦਿੱਤਾ।
ਹੂੰ ਹੂੰ
ਮੇਰੇ ਸੱਟ ਨਹੀਂ ਲੱਗੀ, ਲੱਗੀ ਹੈ ਤਾਂ ਮਾੜੀ ਜਿਹੀ, ਮੈਨੂੰ ਨਹੀਂ ਪਤਾ ਕੀ ਹੋਇਆ ਹੋਊਗਾ।
ਹੂੰ
ਇਸ ਕਰਕੇ ਇਹ ਪੇਸ਼ੇਵਰ ਲੜਾਕੇ ਆ।
ਹੂੰ
ਇਹਨਾਂ ਨੇ ਆਪਣੇ ਗੁਆਂਢੀਆਂ ਨਾਲ ਚਾਂਦ ਨਾਲ ਲੜੇ ਸੀਗੇ, ਇਹਦੀ ਉਂਗਲੀ ਤੋੜੀ ਸੀਗੀ। ਇਹ 2-3 ਦਿਨ ਫਿਰ ਘੁੰਮਦਾ ਰਿਹਾ ਪੁਲਿਸ ਦੇ ਵਿੱਚ ਇੱਦਾਂ। ਉਹ ਤੋਂ ਬਾਅਦ ਕੋਰਟ 'ਚ ਚੱਲਿਆ ਮਾਮਲਾ, ਕੋਰਟ ਨੇ ਇਹਨੂੰ 1 ਮਹੀਨਾ ਸਜ਼ਾ ਦਿੱਤੀ, ਆ ਜਾ ਵੀ, ਆ ਜਾ ਵੀ ਤਰੀਕ ਪਾਉਣ ਦੇ ਅੰਦਰ ਨਹੀਂ ਸੀਖਾਂ 'ਚ ਰੱਖਿਆ ਅੰਦਰ।
ਹੂੰ ਹੂੰ
ਉਹ ਤਾਂ ਮੇਰੇ ਕੋਲ ਕਾਗਜ਼ੀ ਸਬੂਤ ਆ, ਮੈਂ ਮੂੰਹ 'ਚ ਨਹੀਂ ਕਹਿੰਦਾ, ਕੋਈ ਐਲੀਗੇਸ਼ਨ ਨਹੀਂ ਲਾ ਰਿਹਾ, ਮੇਰੇ ਕੋਲ ਹਰ ਗੱਲ ਦਾ ਸਬੂਤ।
ਹੂੰ
ਜ਼ਿੰਦਗੀ 'ਚ ਮੈਂ ਝੂਠ ਨਹੀਂ ਬੋਲਿਆ ਅੱਜ ਤੱਕ। ਹੁਣ ਮੈਂ ਮਰਨ ਵਾਲਾ, ਮੈਂ ਹੁਣ ਮੈਨੂੰ ਝੂਠ ਬੋਲਣਾ।
ਅੰਕਲ ਜੀ, ਕਿੰਨੀ ਵਾਰ ਹੋ ਚੁੱਕੀ ਲੜਾਈ ਇਹਨਾਂ ਨਾਲ?
ਇਹਨਾਂ ਨਾਲ ਮੇਰੀ ਤੇ ਲੜਾਈ 1975 ਤੋਂ ਲੈ ਕੇ ਅੱਜ ਤੱਕ, ਪਰ ਮੈਂ ਬੋਲਿਆ ਨਹੀਂ। ਮੈਂ ਤਾਂ ਇਹਨਾਂ ਦੀ ਕਾਰਨ ਇਹ ਕਿ ਤੁਸੀਂ ਗਾਹਕ ਜੈਲਸ ਆ,
ਕੀ ਲੜਾਈ ਦਾ ਕਾਰਨ ਕੀ ਹੈ? ਕਾਹਦੀ ਚੱਲਦੀ ਵੀ ਲੜਾਈ? ਜੈਲਸ।
ਜੈਲਸ ਵਾ, ਹੋਰ ਕੁਛ ਨਹੀਂ। ਪਹਿਲਾਂ ਇੱਥੇ ਇੱਦਾਂ ਪਹਿਲਾਂ ਲੱਗਦੀਆਂ ਕਈ ਲੜਾਈਆਂ ਪੁਰਾਣੀਆਂ ਹੁੰਦੀਆਂ ਰਹੀਆਂ, ਹੁੰਦੀਆਂ ਰਹੀਆਂ। ਗੱਲਬਾਤ ਬਸ ਇੱਦਾਂ ਦੀ ਆ ਕਿ ਇਹਨਾਂ ਨੂੰ ਜੈਲਸ ਆ। ਹਾਲਾਂਕਿ ਬੜੀ ਪਰਮਾਤਮਾ ਦੀ ਦਇਆ ਇਹਨਾਂ ਦੇ ਉੱਪਰ, ਇਤਨੀ ਦਇਆ ਕਿ ਫਗਵਾੜੇ ਦੇ ਸਭ ਤੋਂ ਅਮੀਰ ਬੰਦੇ ਇਹ ਆ, ਲੇਕਿਨ ਇਹਨਾਂ ਨੂੰ ਪਤਾ ਨਹੀਂ ਕਹਿੰਦਾ ਕਿ ਇੱਥੇ ਗਾਹਕ ਨਾ ਚਲੇ ਜਾਵੇ ਕਿਸੇ ਤਰੀਕੇ।
ਹੂੰ।
ਪਰ ਸਾਡੀ ਕਿਸਮਤ ਸਾਡੇ ਨਾਲ ਆ।
ਇਹ ਲੜਾਈ ਵਾਲੀ ਗੱਲ ਪਹਿਲੀ ਵਾਰ ਹੋਈ ਤੁਹਾਡੇ ਨਾਲ ਜਾਂ ਕਿੱਦਾਂ ਲੜਦੇ ਹੀ ਰਹਿੰਦੇ ਆ?
ਨਹੀਂ ਨਹੀਂ, ਇਹ ਪਹਿਲਾਂ ਹਲੇ ਪਿਛਲੇ 3 ਮਹੀਨੇ ਹੋ ਗਏ ਲੜੇ। ਆਹ ਦੇਖੋ ਸਾਡੀ ਦੁਕਾਨ ਬਣੀ ਆ, ਮੋਹਰੇ ਅਸੀਂ ਬਣਾਇਆ, 4 ਇੰਚ ਜਗ੍ਹਾ ਅਸੀਂ ਛੱਡ ਗਈ, 4 ਇੰਚ ਜਗ੍ਹਾ ਛੱਡੀ ਆ।
ਫਿਰ ਵੀ ਲੜਾਈ ਕਰਦਾ ਰਿਹਾ, ਕਰਦਾ, ਮੈਨੂੰ ਗਾਲਾਂ ਕੱਢੀਆਂ ਨੇ। ਉਦੋਂ ਮੈਂ ਡਿੱਗਣ ਲੱਗਾ ਸੀ, ਬਚ ਗਿਆ। ਹੁਣ 2 ਇੰਚ ਜਗ੍ਹਾ ਸੀ ਹੋਰ ਛੱਡੀ, ਕਿਉਂਕਿ ਸਾਡਾ ਆਪਣਾ ਸਿੱਧਾ ਕੀਤਾ।
ਕੀ ਅੰਕਲ ਜੀ, ਕੈਮਰੇ ਵਗੈਰਾ ਲੱਗੇ ਆਪਣੇ ਇੱਥੇ?
ਕੈਮਰੇ ਲੱਗੇ ਆ, ਲੇਕਿਨ ਕੈਮਰੇ ਦੇ ਮੂਹਰੇ ਲੜਾਈ ਹੋਈ ਉਹ ਤਾਂ ਹੀ ਆਊਗਾ ਵਿੱਚ।
ਅੱਛਾ, ਵੀਡੀਓ ਆਈ ਨਹੀਂ?
ਵੀਡੀਓ ਆਈ ਕਿ ਨਹੀਂ, ਮੈਨੂੰ ਨਹੀਂ ਪਤਾ, ਮੈਂ ਹਾਲੇ ਦੇਖੀ ਨਹੀਂ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਹੁਣ ਤੁਸੀਂ?
ਪ੍ਰਸ਼ਾਸਨ ਕੋਲ ਤਾਂ ਮੰਗ ਤਾਂ ਅਸੀਂ ਇਹੀ ਕਰਨੀ ਆ ਵੀ ਇਹ ਜਿਹੜਾ ਇਨਸਾਫ ਦਿੱਤਾ ਜਾਵੇ ਔਰ ਬਣਦੀ ਜਿਹੜੀ ਆਪਣੀ ਕਾਰਵਾਈ ਕੀਤੀ ਜਾਵੇ। ਮਿਹਰਬਾਨੀ ਕਰਕੇ ਇੱਦਾਂ ਦੇ ਬੰਦਿਆਂ ਨੂੰ ਲਗਾਮ ਕੱਸੀ ਜਾਵੇ, ਕਿਉਂਕਿ ਇਹਨਾਂ ਦਾ ਜਿਹੜਾ ਕੰਮ ਆ ਸਾਡੇ ਨਾਲ ਤੇ ਇੱਧਰਲਿਆਂ ਨਾਲ ਲੜਾਈ ਕਰਦੇ ਰਹਿੰਦੇ ਇਹ।
ਠੀਕ।
ਜੀ ਭਾਈ, ਕੀ ਨਾਮ ਹੈ ਤੁਹਾਡਾ?
ਗਗਨ ਗੁਲਾਟੀ, ਜੌਨੀ ਗੁਲਾਟੀ।
ਅੱਜ ਤੁਹਾਡੀ ਦੁਕਾਨ ਦੇ ਨਾਲ ਇੱਕ ਦੁਕਾਨਦਾਰ ਨੇ ਲੜਾਈ ਝਗੜੇ ਦਾ ਮਾਮਲਾ ਆਇਆ ਸੀ, ਉਹ ਸਿਵਲ ਹਸਪਤਾਲ ਸੀਗੇ।
ਹਾਂਜੀ।
ਤੇ ਤੁਹਾਡਾ ਕੀ ਕਹਿਣਾ ਉਸ ਚੀਜ਼ ਬਾਰੇ?
ਤੇ ਕੁਛ ਨਹੀਂ ਭਾਜੀ, ਸਾਡੀ ਮੁੰਡੇ ਦੇ ਨਾਲ ਬਾਅਦ ਦੇ ਨਾਲ ਉਹਨਾਂ ਥੋੜ੍ਹੀ ਜਿਹੀ ਬਹਿਸ ਹੋਈ ਆ। ਅਸੀਂ ਸਾਡੋ ਕਸਟਮਰਸ ਰਸ਼ ਸੀਗਾ, ਅਸੀਂ ਉੱਠ ਕੇ ਉਲਟਾ ਬਾਹਰ ਗਏ ਇੱਕ ਦੂਜੇ ਨੂੰ ਸਮਝਾਉਣ ਲਈ, ਤੇ ਬਸ ਅਸੀਂ ਉਹ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੋਂ ਕੋਈ ਤੁਸੀਂ ਬਹਿਸ ਤਾਂ ਮੁੱਦੇ, ਜੋ ਗੱਲ ਹੈਗੀ ਸ਼ਾਮ ਨੂੰ ਬਹਿ ਕੇ ਕਰ ਲਾਂਗੇ। ਉਹ ਇੰਨੇ ਚੋਂ ਭਾਜੀ ਉਹ ਆਪਣਾ ਗਾਲਾਂ ਕੱਢਣ ਲੱਗ ਪਏ, ਰਕੇਸ਼ ਪੰਗਾ, ਰਿੰਕੂ, ਤੇ ਇਹਨਾਂ ਨੂੰ ਉਹਦੇ ਫਾਦਰ ਵੀ ਆ ਗਏ ਵਿੱਚ ਕਿ ਮੈਨੂੰ ਕਹਿੰਦੇ ਤੂੰ ਚੱਲ ਅੰਦਰ, ਆਪਾਂ ਕੋਈ ਗੱਲ ਨਹੀਂ ਬਾਅਦ 'ਚ ਕਰ ਲਾਂਗੇ ਗੱਲਬਾਤ। ਤੇ ਇੰਨੇ ਦੇ ਵਿੱਚ ਉਹਨਾਂ ਨੂੰ ਦੋ ਤਿੰਨ ਜਣਿਆਂ ਨੇ ਮੈਨੂੰ ਅੰਦਰ ਕੀਤਾ ਤੇ ਦੋ ਤਿੰਨ ਜਣਿਆਂ ਨੇ ਉਹਨੂੰ ਕਿ ਪਿੱਛੇ ਉੱਧਰ ਖਿੱਚਿਆ, ਤੇ ਬਸ ਕੋਈ ਸਾਡੀ ਆਪਸ 'ਚ ਕੋਈ ਲੜਾਈ ਨਹੀਂ ਵੈਸੇ।
ਕੋਈ ਕਾਰਨ ਕਹਿੰਦੇ ਵੀ ਕੋਈ ਗਾਹਕਾਂ ਦੇ ਲੈ ਕੇ ਕੋਈ ਕਾਰਨ ਹੋਇਆ, ਕੋਈ ਆਵਾਜ਼ ਮਾਰਨ ਨੂੰ ਲੈ ਕੇ ਹੋਇਆ ਕਾਰਨ?
ਭਾਜੀ ਜਿੱਦਾਂ ਹੁਣ ਉਹ ਬਾਹਰ ਬੈਠੇ ਆ, ਗਾਹਕ ਦੀ ਤਾਂ ਕੋਈ ਗੱਲ ਨਹੀਂ ਹੈਗੀ ਆਪਸ ਦੇ ਵਿੱਚ। ਹਰ ਦੁਕਾਨਦਾਰ ਨੇ ਆਪਣੀ ਦੁਕਾਨ ਦੇ ਮੂਹਰੇ ਤੋਂ ਗਾਹਕ ਨੂੰ ਆਵਾਜ਼ ਮਾਰਨੀ ਹੈ ਨਾ। ਤੁਸੀਂ ਉਹਨਾਂ ਨੇ ਆਪਣੀ ਮਾਰਨਾ, ਉਹਨੇ ਆਪਣੀ ਮਾਰਨਾ। ਜੇ ਸਾਡੇ ਕੋਲ ਬਾਹਰ ਬੈਠਾ ਹੋਏ ਪੈਸੇ ਲੈਂਦਾ, ਆਵਾਜ਼ ਮਾਰਨ ਦੇ ਜਾਂ ਕਰਨ ਦੇ, ਗਾਹਕ ਦੇਖਣ ਦੇ ਆ। ਕੱਲ੍ਹ ਨੂੰ ਕੋਈ ਚੀਜ਼ ਮੂਹਰੇ ਕੁਛ ਉਨੀ ਕੀ ਗੱਲ ਹੋ ਜਾਂਦੀ, ਉਹ ਵੀ ਉਹਨੇ ਬਾਹਰ ਮੁੰਡੇ ਬੈਠੇ ਦੇਖਣੀ ਹੁੰਦੀ ਹੈ। ਇਸ ਕਰਕੇ ਮੁੰਡਾ ਬਾਹਰ ਬਿਠਾਈਦਾ।
ਕੋਈ ਰੰਜਿਸ਼ ਤਾਂ ਨਹੀਂ ਹੈਗੀ ਕੋਈ ਪੁਰਾਣੀ ਸਰ ਆਪਣੀ ਕੋਈ?
ਨਹੀਂ ਨਹੀਂ, ਸਾਡੀ ਕੋਈ ਰੰਜਿਸ਼ ਨਹੀਂ ਭਾਜੀ।
ਉਹਨਾਂ ਨੇ ਆਰੋਪ ਲਗਾਏ ਤੁਹਾਡੇ ਤੇ ਵੀ ਤਿੰਨ ਜਣੇ ਮੈਨੂੰ ਹਮਲਾ ਕਰਤਾ ਇਹਨਾਂ ਨੇ, ਮੈਨੂੰ ਲੰਮੇ ਪਾਏ ਕੁੱਟਿਆ ਮੈਂ ਰੋਡ ਦੇ ਉੱਤੇ ਇਹਨਾਂ ਨੇ।
ਨਹੀਂ ਭਾਜੀ, ਸਾਰਾ ਬਾਜ਼ਾਰ ਦਿਖਦਾ ਪਿਆ ਸੀਗਾ ਸਾਹਮਣੇ, ਉਹਨਾਂ ਦੇ ਕੈਮਰੇ ਵੀ ਲੱਗੇ ਆ, ਉਹਨੂੰ ਔਨ ਕਰ ਲਓ। ਜੇ ਅਸੀਂ ਹੱਥ ਵੀ ਲਾਇਆ ਵਾ ਜਾਂ ਉਹਨੇ ਮੈਨੂੰ ਹੱਥ ਲਾਇਆ ਵਾ ਜਾਂ ਮੈਨੂੰ ਹੱਥ ਲਾਇਆ ਵਾ।
ਸੱਟ ਕਿੱਦਾਂ ਲੱਗ ਗਈ ਉਹਦੇ?
ਉਹ ਬੇਸ਼ੱਕ ਮੇਰੇ ਵੱਲ ਨੂੰ ਪੈਰ ਨੂੰ ਫਿਰਿਆ ਵਾ, ਇੰਨੇ ਨੂੰ ਵਿੱਚ ਕੋਈ ਨਾ ਕੋਈ ਦੋ ਜਾਣੇ ਨੇ ਆ ਕੇ ਉਹਨੂੰ ਸਾਈਡ 'ਤੇ ਕੀਤਾ ਵਾ।
ਸੱਟ ਕਿੱਦਾਂ ਲੱਗ ਗਈ ਉਹਦੇ ਇੰਨੀ?
ਸੱਟ ਤਾਂ ਕੋਈ ਲੱਗੀ ਨਹੀਂ ਜੀ।
ਉਹ ਕਹਿੰਦੇ ਬਾਂਹ ਫ੍ਰੈਕਚਰ ਹੋਈ ਆ ਜੀ ਉਹਨਾਂ ਦੀ।
ਬਾਂਹ ਤਾਂ ਭਾਜੀ ਮੇਰੇ ਖਿਆਲ ਉਹਦੀ ਕਾਫੀ ਵਾਰੀ ਇੱਕ ਦੋ ਤਿੰਨ ਚਾਰ ਵਾਰੀ ਪਹਿਲੇ ਵੀ ਲੜਾਈਆਂ ਹੋਈਆਂ ਉਹਨਾਂ ਦੀਆਂ। ਇੱਕ ਵਾਰੀ ਕਿਸੇ ਰਿਕਸ਼ਾ ਵਾਲੇ ਨੇ ਹੋਈ ਸੀ, ਕਿ ਕੋਰੀਅਰ ਵਾਲੇ ਨਾਲ ਹੋਈ ਸੀ, ਤਦ ਦੇ ਬਾਹਰ ਹੀ ਸੀ ਅਸੀਂ ਦੇਖਿਆ ਸੀਗਾ। ਤਦ ਉਹ ਫ੍ਰੈਕਚਰ ਇਹਨਾਂ ਦਾ ਪਹਿਲੇ ਚੱਲਦਾ, ਬਾਂਹ ਤੋਂ ਤਾਂ ਕੋਈ ਹਿੱਲੀ ਨਹੀਂ ਮੇਰੇ ਹਿਸਾਬ ਨਾਲ ਤਾਂ ਨਹੀਂ ਕੋਈ। ਬਾਕੀ ਉਹ ਡਾਕਟਰ ਦੱਸਣਗੇ ਜੋ ਵੀ ਹੈਗਾ ਜੀ, ਜੋ ਵੀ ਹੈ ਕਿ ਨਹੀਂ। ਸਾਡਾ ਨਹੀਂ ਕੋਈ ਹੱਥ ਲੱਗਿਆ ਤਾਂ ਤੁਸੀਂ ਕੈਮਰਾ ਔਨ ਕਰਕੇ ਚੈੱਕ ਕਰ ਲਓ। ਜੇ ਸਾਡੀ ਦੁਕਾਨ ਦੇ ਸਾਹਮਣੇ ਵਾਲੇ ਕੈਮਰੇ ਹੈਗੇ ਉਹ ਔਨ ਕਰ ਲਓ, ਇਹਨਾਂ ਦੇ ਕੈਮਰੇ ਦਾ ਵਿਜ਼ਨ ਆ ਜਾਏਗਾ। ਠੀਕ ਹੈ ਨਾ, ਪਤਾ ਲੱਗ ਜਾਏ ਜੇ ਅਸੀਂ ਹੱਥ ਲਾਇਆ ਹੋਵੇ ਜੋ ਕੜਾ ਤਾਂ ਸਭ ਦਿਖਣਾ ਸਾਹਮਣੇ।
ਕੋਈ ਕੰਪਲੇਂਟ ਵਗੈਰਾ ਕੀਤੀ ਤੁਸੀਂ ਮੌਕੇ 'ਤੇ ਜਦੋਂ ਲੜਾਈ ਹੋਈ ਉੱਥੇ?
ਤੇ ਭਾਜੀ ਕੋਈ ਲੜਾ ਸੀ, ਸਾਡੇ ਕੋਲ ਕੰਪਲੇਂਟ ਹੀ ਨਹੀਂ ਸੀ ਕਿ ਚਲੋ ਹੈਗਾ ਆਪਸ 5-10 ਮਿੰਟ ਬਹਿ ਕੇ ਬਾਜ਼ਾਰ ਵਾਲੇ ਆਪਸ ਬੈਠ ਕੇ ਇੱਕ ਦੂਜੇ ਨੂੰ ਸੌਰਟ ਆਊਟ ਕਰਾ ਦਾਂਗੇ। ਲੜਾਈ ਝਗੜਾ ਤਾਂ ਕੋਈ ਹੈ ਹੀ ਨਹੀਂ, ਸਿੱਧੀ ਗੱਲ ਆ।
ਠੀਕ ਠੀਕ।
ਨਾ ਅਸੀਂ ਲੜਨਾ ਵਾ, ਨਾ ਕੋਈ ਸਾਡਾ ਲੜਾਈ ਝਗੜਾ ਹੈਗਾ ਵਾ, ਠੀਕ ਹੈ ਨੀ। ਅਸੀਂ ਦੁਕਾਨਦਾਰ, ਉਹ ਵੀ ਦੁਕਾਨਦਾਰ ਆ। ਬਾਕੀ ਜੇ ਬਹਿ ਕੇ ਆਪਾਂ ਲੜਾਂਗੇ, ਮੁੰਡਿਆਂ ਪਿੱਛੇ ਆਪਾਂ ਲੜਾਂਗੇ ਆਪਣੀ ਦੁਕਾਨਦਾਰੀ ਨੂੰ, ਤਾਂ ਫਿਰ ਉਹ ਫਾਇਦਾ ਹੀ ਕੋਈ ਨਹੀਂ, ਠੀਕ ਹੈ ਨੀ।